ਕਿਸਾਨਾਂ ਨੂੰ ਚੱਕਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਦਿੱਲੀ ਤੋਂ ਰੋਕਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਖੀਮਪੁਰ ਖੀਰੀ ਵਾਲੇ ਕਾਤਲਾਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿਨੇਸ਼ ਬੱਬੂ ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੱਗਾਂ ਬੰਨ੍ਹ ਕੇ ਕੀ ਗੱਲ, ਜ਼ਮੀਰਾਂ ਮਰ ਗਈਆਂ? ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ! ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਨੂੰ ਮਾਰਨ ਵਾਲੀ ਸਰਕਾਰ ਮੁਰਦਾਬਾਦ! ਐਮਐਸਪੀ ਦਾ ਰੇਟ ਵਾਪਸ ਲੈਣ ਵਾਲੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਇਨਸਾਫ ਦੇਣ ਵਾਲੀ ਸਰਕਾਰ ਮੁਰਦਾਬਾਦ!
ਦੇਖੋ, ਇੱਕ ਤਾਂ ਅੱਜ ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਇਸ ਸ਼ੁਭ ਦਿਨ ਤੇ ਮੈਂ ਅੱਜ ਗੁਰਦੁਆਰਾ ਟਾਹਲੀ ਸਾਹਿਬ ਆਸ਼ੀਰਵਾਦ ਲੈਣ ਆਇਆ। ਮੇਰੇ ਨਾਲ ਜ਼ਿਲ੍ਹਾ ਅਧਿਅਕਸ਼ ਜੀ ਨੇ, ਸਾਡੇ ਗੁਰਦਾਸਪੁਰ ਦੇ ਇੰਚਾਰਜ ਬਘੇਲ ਜੀ, ਸਭ ਲੋਕ ਅੱਜ ਆਸ਼ੀਰਵਾਦ ਲੈਣ ਆਏ। ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਹੈ ਕਰਕੇ।
ਸਰ, ਦੇਖਿਆ ਜਾ ਰਿਹਾ ਕਿ ਜਿਹੜੇ ਕਿਸਾਨਾਂ ਵੱਲੋਂ ਹਰ ਜਗ੍ਹਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ, ਉਹਦਾ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਹਾਂ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਉਹ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜਾਏ। ਕੁਝ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਇਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘਰ 'ਚ ਚਾਰ ਪਰਿਵਾਰ ਨੇ, ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਗੱਲ ਮੁੱਕਣੀ ਚਾਹੀਦੀ ਕਰਕੇ।
ਸਰ, ਆਉਣ ਵਾਲੇ ਇਲੈਕਸ਼ਨ 'ਚ ਕਿੱਦਾਂ ਦੇਖਦੇ ਹੋ? ਜਿਹੜਾ ਹੁਣ ਇਲੈਕਸ਼ਨ ਆਉਣੇ, ਉਹਦੇ ਵਿੱਚ ਕਿੱਦਾਂ ਦੇਖਦੇ ਹੋ?
ਦੇਖੋ, ਚੁਣਾਵ ਤੁਹਾਨੂੰ ਪਤਾ ਹੀ ਹੈ ਜੀ ਕਰਕੇ। ਅੱਜ ਹਰ ਕੋਈ ਚਾਹਿਆ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦੇ ਨਾ ਕਰੀਏ। ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ, 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ, ਕੋਈ ਡਿਵੈਲਪਮੈਂਟ ਨਹੀਂ ਹੋਈ। ਇਸ ਕਰਕੇ ਪੰਜਾਬ ਦਾ ਤਾਂ ਨੁਕਸਾਨ ਹੀ ਹੋਇਆ। ਔਰ ਚਾਹੀਦਾ ਹੈ ਪੰਜਾਬ 'ਚ ਦੇਖੋ, ਜੇ ਸੈਂਟਰ 'ਚ ਸਰਕਾਰ ਬੀਜੇਪੀ ਹੈ ਤੇ ਪੰਜਾਬ 'ਚ ਵੀ ਸਰਕਾਰ ਬੀਜੇਪੀ ਦੀ ਆਉਣੀ ਚਾਹੀਦੀ, ਐਮਪੀ ਇੱਥੋਂ ਬੀਜੇਪੀ ਜਿੱਤਣਾ ਚਾਹੀਦਾ, ਤਾਂ ਹੀ ਡਿਵੈਲਪਮੈਂਟ ਹੋਣੀ ਹੈ।
ਸਰ, ਜੇ ਤੁਸੀਂ ਜਿੱਤ ਕੇ ਜਾਂਦੇ ਹੋ ਮੰਨ ਲਓ, ਤੇ ਕੀ ਤੁਹਾਡੇ ਜਿਹੜੇ ਵਾਅਦੇ ਪੂਰੇ ਕੀਤੇ ਜਾਣਗੇ?
ਦੇਖੋ, ਉਹਦੇ 'ਚ ਆਪਾਂ ਨਾ ਜਿੱਦਾਂ ਨੌ ਦੇ ਨੌ ਦੀ ਨੌ ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਵਾਂਗੇ, ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਹੈ ਕਿ ਕਿਹੜੀ ਕਿਹੜੀਆਂ ਮੰਗਾਂ ਲੋਕਾਂ ਦੀਆਂ ਨੇ ਪਹਿਲ ਦੇ ਆਧਾਰ ਤੇ। ਜਿੱਦਾਂ ਹੁਣ ਕਾਦੀਆਂ ਹੈ, ਉੱਥੇ ਜਿਹੜੀ ਮਿੱਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਹੈ। ਕੋਈ ਹੈਲਥ ਦਾ ਕੋਈ ਅੱਛਾ ਹਸਪਤਾਲ ਕੋਈ ਖੁੱਲ੍ਹਣਾ ਚਾਹੀਦਾ, ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ, ਕੋਈ ਇੱਦਾਂ ਦੀ ਕੁਛ ਹੋਣਾ ਚਾਹੀਦਾ ਇਕੱਠੇ ਕਰੀਏ।
ਸਰ, ਦੇਖਿਆ ਜਾਵੇ ਜਿੱਦਾਂ ਧਾਰੀਵਾਲ ਦੀ ਵੀ ਮਿਲ ਬੰਦ ਪਈ ਹੈ ਕਾਫੀ ਦਿਨਾਂ ਤੋਂ, ਉਹਨਾਂ ਦਾ ਕੀ ਕੀਤਾ ਜਾਏ?
ਪਹਿਲੇ ਵੀ ਇਸ ਮਿੱਲ ਵਾਸਤੇ ਵਿਨੋਦ ਖੰਨਾ ਜੀ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੈਂਦੇ ਔਰ ਮਿੱਲ ਥੋੜ੍ਹੀ ਦੇਰ ਚੱਲੀ ਸੀ, ਲੇਕਿਨ ਅੱਗੇ ਪ੍ਰਯਾਸ ਕਰਾਂਗੇ, ਫਿਰ ਤੋਂ ਮਿੱਲ ਚਲਾਵਾਂਗੇ।